ਕੀ ਮਸਲਾ ਜੀ ਇਹ ਡਰੇਨ ਵਾਲਾ?
ਰਹਿਣ ਵਾਲਾ ਜਿਹੜਾ ਜਾਂਦਾ ਬਾਈ ਸਮਾਧ ਭਾਈ ਮੋਗਾ ਰੋਡ ਜਲਾਲ ਤੋਂ, ਇਹਦੇ ਤੇ ਇੱਕ ਬਾਹਲੀ ਵੱਡੀ ਸਮੱਸਿਆ ਹੈ,
ਹਾਂਜੀ। ਅੱਛਾ, ਕਿਹੜੀ ਸਮੱਸਿਆ ਜੀ?
ਬਹੁਤ ਜ਼ਿਆਦਾ ਵੱਡੀ ਕੋਈ।
ਹਾਂਜੀ ਹਾਂਜੀ, ਦੱਸੋ ਜੀ।
ਦੱਸਣਾ ਕੀ ਹੈ ਜੀ, ਆਪਣੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਵੀ ਕਰਨੀ ਹੈ।
ਠੀਕ ਹੈ।
ਜਿਹੜਾ ਵੀ ਕੋਈ ਵੀ ਮਰਿਆ ਵਾ ਪੰਛੂ, ਬੱਛਰੂ ਹੋ ਗਿਆ, ਕਟਰੂ ਹੋ ਗਿਆ, ਮੈਂਹ ਹੋ ਗਈ, ਗਾਂ ਹੋ ਗਈ, ਮਰਿਆ ਵਾ ਕੋਈ ਵੀ ਹੈ, ਉਹ ਇੱਥੇ ਲਿਆ ਕੇ ਰੈਣ ਦੇ ਵਿੱਚ ਇੱਥੇ ਸੁੱਟ ਦਿੰਦੇ ਆ, ਆਹ ਥਾਂ ਤੇ ਇੱਥੇ ਲਿਆ ਕੇ ਸੱਟ ਜਾਂਦੇ ਆ।
ਮਰਿਆ ਵਾ ਕੋਈ ਵੀ ਪਸ਼ੂ ਆ। ਅੱਛਾ ਜੀ। ਹਾਂਜੀ। ਠੀਕ।
ਉੱਥੇ ਫਿਰ ਆਉਂਦੇ ਆ ਅਵਾਰਾ ਕੁੱਤੇ,
ਹਾਂਜੀ।
ਨਾਂਗਾ ਇੱਥੋਂ ਦੀ ਚਿੱਤੋਂ ਪੈਰ ਹੈ।
ਹਾਂਜੀ ਹਾਂਜੀ।
ਇੱਕ ਤਾਂ ਰੋਡ ਦੀ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਵੀ ਰੋਡ ਇੰਨੀ ਤਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਰੋਡ ਅਤੀ ਖਰਾਬ ਹੈ।
ਉਹ ਠੀਕ ਹੈ, ਹਾਂਜੀ। ਬਹੁਤ ਮੰਦਾ ਹਾਲ ਹੈ, ਹਾਂਜੀ।
ਕਈ ਵਾਰੀ ਛੋਟੇ ਛੋਟੇ ਬੱਚੇ ਹੁੰਦੇ ਆ, ਕਿਸੇ ਕੋਲੇ ਕੋਈ ਮੋਟਰਸਾਈਕਲ ਦਾ ਸਾਧਨ ਹੁੰਦਾ ਜਾਂ ਕਿਸੇ ਸਕੂਟਰ ਦਾ ਜਾਂ ਜੋ ਛੋਟਾ ਸਾਧਨ ਹੁੰਦਾ, ਉਹਦੇ ਤੇ ਅਗਲੇ ਤੇ ਬੱਚੇ ਨਾਲ ਬਿਠਾਏ ਹੁੰਦੇ ਆ, ਤੇ ਫਿਰ ਅਵਾਰਾ ਕੁੱਤੇ ਜਦੋਂ ਭਾਈ ਬੈਠੇ ਆ ਹੱਡਾਂ ਰੋੜੀ ਵਾਲੇ, ਮਾਸ ਖਾਣ ਗਿੱਝ ਗਏ।
ਹਾਂਜੀ ਹਾਂਜੀ। ਠੀਕ ਆ। ਮਾਸ ਖਾਣ ਗਿੱਝ ਗਏ ਇੱਥੇ।
ਇਹ ਕਦੇ ਵੀ ਕੋਈ ਵੀ ਵੱਡਾ, ਹਜੇ ਤੱਕ ਤਾਂ ਰੱਬ ਦੀ ਕਿਰਪਾ ਕੋਈ ਐਸਾ ਹੋਇਆ ਨਹੀਂ, ਕਦੇ ਵੀ ਇਹ ਕੋਈ ਵੀ ਵੱਡਾ ਹਾਦਸਾ ਕਰਾ ਸਕਦੇ ਆ, ਜਾਂ ਮੂਹਰੇ ਜੇ ਮਗਰ ਪੈ ਗਏ ਤਾਂ ਮੂਹਰੇ ਐਕਸੀਡੈਂਟ ਕਰਾ ਸਕਦੇ ਆ।
ਹਾਂਜੀ। ਹਾਂਜੀ।
ਹੋ ਸਕਦਾ ਉਹ ਥੱਲੇ ਡਿੱਗ ਪੈਣ, ਉਹਨੂੰ ਨੋਚ ਕੇ ਖਾ ਜਾਣ।
ਹਾਂਜੀ, ਛੋਟੇ ਬੱਚੇ ਜਿਵੇਂ ਆਪਾਂ ਵੇਖਦੇ ਹਾਂ ਚਾਰਜ ਵਾਲੀਆਂ ਸਕੂਟਰੀਆਂ ਲਈ ਫਿਰਦੇ ਆ ਨਾ।
ਬਿਲਕੁਲ ਜੀ ਬਿਲਕੁਲ। ਇੱਧਰ ਤਾਂ ਜਿਹੜੇ ਹਿਸਾਬ ਦਾ ਆਪਾਂ ਹੁਣ ਆਹ ਮਾਹੌਲ ਦੇਖਿਆ, Buta Singh ਤੂੰ ਦਿਖਾ ਦੀ ਵੀ ਜਿਹੜੇ ਉਹ ਥੱਲੇ ਬੈਠੇ ਉਹ ਵੇਖੋ ਕਟਰੂ ਬਸਰੂ ਸਿੱਟਿਆ ਵਾ ਥੱਲੇ ਤੇ ਖਾਈ ਜਾਂਦੇ ਆ।
ਹਾਂਜੀ। ਤੇ ਖਾਈ ਜਾਂਦੇ ਆ ਨਾ ਨੋਚ।
ਤੇ ਜਿਨ੍ਹਾਂ ਦੇ ਮਾਸ ਮੂੰਹ ਲੱਗਿਆ ਉਹਨਾਂ ਨੇ ਤਾਂ ਇਹ ਕੰਮ ਕਰਨਾ ਹੀ ਕਰਨਾ, ਕੁੱਤਿਆਂ ਦਾ ਕੰਮ ਹੀ ਉਹਨਾਂ ਨੇ ਆਪਦਾ ਕੰਮ ਕਰਨਾ ਹੀ ਹੈ, ਹੈਨਾ, ਉਹਨਾਂ ਨੇ ਤਾਂ ਆਪਦਾ ਢਿੱਡ ਭਰਨਾ ਹੀ ਹੈ ਕਿਸੇ ਹਿਸਾਬ ਨਾਲ।
ਉਹ ਠੀਕ ਆ। ਹਾਂਜੀ ਹਾਂਜੀ।
ਪਰ ਇੱਥੇ ਜੇ ਕਿਸੇ ਦਾ ਆਪਣੇ ਵੀਰ ਭਰਾ ਦਾ ਜਾਂ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਇਹ ਬਹੁਤ ਆਪਾਂ ਨੂੰ ਨੇੜੇ ਨੇੜੇ ਦੁੱਖ ਦੀ ਗੱਲ ਹੋ ਗਈ।
ਹਾਂਜੀ। ਬਹੁਤ ਵੱਡੀ ਮਾੜੀ ਗੱਲ ਹੈ ਨਾ ਜੀ।
ਹਜੇ ਤਾਂ ਇਹ Buta Singh ਅੱਜ ਕੁਛ ਵੀ ਨਹੀਂ, ਇਹ ਤਾਂ ਮੂਲੋਂ ਬਾਹਲਾ ਇੱਥੇ ਜੇ ਹੁੰਦਾ ਜੰਗੀ ਮੈਦਾਨ।
ਹਾਂਜੀ ਹਾਂਜੀ।
ਬਹੁਤ ਵਾਰ ਪਏ ਵੀ ਆ, ਮੇਰੇ ਆਪਦੇ ਮਗਰ ਵੀ ਖੁਦ ਪਏ ਆ, ਬੱਚਾ ਮਗਰ ਬੈਠਾ ਇੱਥੇ।
ਠੀਕ ਆ, ਹਾਂਜੀ।
ਹਾਂ, ਤੇ ਚਾਣੇ ਅਜੇ ਤੱਕ ਕਿਰਪਾ ਰਹੀ ਹੈ, ਖੈਰ ਉਹਦੇ ਬਚ ਕੇ ਲੰਘ ਗਏ।
ਜੇ ਛੋਟੇ ਬੱਚੇ ਦੇ ਮਗਰ ਪੈ ਗਏ ਜੀ, ਸਿੱਟ ਲੈਣਾ ਇਹਨਾਂ ਨੇ ਸਕੂਟਰ ਜਾਂ।
ਜਿਹੜਾ ਬੱਚਾ ਇੱਥੇ ਆ ਗਿਆ ਤੇਰਾਂ ਚੌਦਾਂ ਸਾਲ ਵਾਲਾ, ਪੰਦਰਾਂ ਸਾਲ ਵਾਲਾ, ਉਹ ਤਾਂ ਔਖਾ ਹੀ ਲੰਘੂ ਇੱਥੋਂ।
ਹਾਂਜੀ ਹਾਂਜੀ, ਜੇ ਸਾਰੇ ਇਕੱਠੇ ਹੋ ਕੇ ਪੈ ਗਏ ਨਾ।
ਬਿਲਕੁਲ ਪੈਂਦੇ ਆ, ਪੈਂਦੇ ਨਹੀਂ ਪੈਂਦੇ ਆ।
ਉਹ ਠੀਕ ਆ।
ਹੁਣ ਜੇ ਆ ਮੰਨ ਲਓ ਕੋਈ ਵੀ ਹੈ, ਜੇ ਹੁਣ ਹੱਡਾਂ ਰੋੜੀਆਂ ਬਣੀਆਂ, ਹੱਡਾਂ ਰੋੜੀਆਂ 'ਚ ਭੇਜ ਦੇਣ ਦੇ ਕੇ ਸੌ ਦੋ ਸੌ ਰੁਪਈਆ, ਚਲੋ ਨਹੀਂ ਠੇਕਾ ਸਰਕਾਰਾਂ ਨੇ ਦਿੱਤਾ, ਗੱਲ ਵੱਖਰੀ ਹੈ, ਚਲੋ ਉਹਨਾਂ ਨੇ ਵੀ ਵਿਚਾਰੇ ਮਿਹਨਤ ਕਰਦੇ ਆ, ਫਿਰ ਉਹਨਾਂ ਨੂੰ ਚੁਕਾ ਦਿਆ ਕਰਨ।
ਹਾਂਜੀ, ਚਲੋ। ਹਾਂਜੀ, ਵੀ ਇੱਥੇ ਨਾ ਸਿੱਟਣ, ਤੁਹਾਡਾ ਕਹਿਣ ਦਾ ਭਾ।
ਇੱਥੇ ਨਾ ਸਿੱਟਣਾ, ਇੱਥੇ ਤਾਂ ਮਤਲਬ ਹੀ ਨਹੀਂ ਜੀ, ਇੱਥੇ ਤਾਂ ਸਾਰਾ ਰੋਡ ਵਗਦਾ ਜੀ, ਇੱਥੇ ਤੇ ਹਰ ਵਕਤ ਜਨਤਾ ਦਾ ਲੰਘ ਹੈ।
ਹਾਂਜੀ ਹਾਂਜੀ।
ਇਹ ਤਾਂ ਸਾਰੇ ਭਰਾਵਾਂ ਨੂੰ ਹੀ ਆਪਾਂ ਬੇਨਤੀ ਕਰਦੇ ਆ, ਯਾਰ ਆਹ ਤਾਂ ਜਮਾਂ ਹੀ ਸ਼ਰਮ ਲਾਇਕ ਗੱਲ ਆ ਯਾਰ, ਬਹੁਤ ਜ਼ਿਆਦਾ ਮਾੜੀ ਗੱਲ ਹੈ।
ਮਾੜੀ ਗੱਲ ਆ, ਹਾਂਜੀ ਹਾਂਜੀ। ਹਾਂਜੀ, ਇੱਕ ਤਾਂ ਮੁਸ਼ਕ ਬਹੁਤ ਮਾਰਦਾ ਇੱਥੇ ਲੰਘਦੇ ਆ ਲੋਕ ਹੈ ਨਾ।
ਆ ਬਿਲਕੁਲ ਜੀ ਬਿਲਕੁਲ ਇਹੀ ਗੱਲ ਆ।
ਅਤੇ ਬਾਕੀ ਜਦੋਂ ਇਹ ਅਵਾਰਾ ਕੁੱਤੇ ਗਿੱਝ ਗਏ ਹੈ ਨਾ, ਤਾਂ ਇਹ ਮਾੜੇ ਹੀ ਮਾੜਾ।
ਹਾਂਜੀ, ਮਾੜੇ ਇਹ ਤਾਂ ਬਹੁਤ ਵੱਡਾ ਨੁਕਸਾਨ ਆ।
ਅਤੇ ਕੀ।
ਮੈਂ ਤਾਂ ਪ੍ਰਸ਼ਾਸਨ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਕੰਮ ਤੇ ਗੌਰ ਕਰੇ,
ਹਾਂਜੀ। ਹਾਂਜੀ, ਅਤੇ ਇਹ 'ਤੇ ਹਾਂ ਨੱਥ ਪਾਈ ਜਾਵੇ ਹੈ ਨਾ।
ਨੱਥ ਪਾਈ ਜਾਵੇ। ਤੇ ਜਿਹੜਾ ਵੀ ਕੋਈ ਵੀ ਇਸ ਦੇ ਮਹਿਕਮੇ ਦੇ ਸੰਬੰਧਿਤ ਅਧਿਕਾਰ ਹੈ ਤਾਂ ਉਹਨਾਂ ਨੂੰ ਇਹ ਸਖਤ ਹਦਾਇਤਾਂ ਕੀਤੀਆਂ ਜਾਣ ਵੀ ਭਾਈ ਜਿੱਥੇ ਇਹਨਾਂ ਦੀ ਜਗ੍ਹਾ ਬਣੀ ਆ ਮੁਰਦਾ ਘਰ, ਇਹਨਾਂ ਨੂੰ ਉੱਥੇ ਜਾ ਕੇ ਛੱਡਿਆ ਜਾਵੇ।
ਹਾਂਜੀ, ਜਿਹੜੇ ਸਿੱਟਦੇ ਆ ਉਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ।
ਹਾਂ ਬਿਲਕੁਲ ਜੀ, ਹੋਣੀ ਚਾਹੀਦੀ ਹੈ। ਜਦੋਂ ਕੱਲ੍ਹ ਨੂੰ ਕੋਈ ਨੁਕਸਾਨ ਹੀ ਹੋ ਗਿਆ ਫਿਰ ਤਾਂ ਕਿਸੇ ਨੇ ਦੱਸਿਆ ਨਾ ਦੱਸਿਆ।
ਉਹ ਠੀਕ ਆ, ਹਾਂ।
ਆਪਾਂ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਇਸ ਰੋਡ ਤੇ ਖਾਸ ਧਿਆਨ ਦੇਣ, ਕੱਲ੍ਹ ਨੂੰ ਕੋਈ ਨੁਕਸਾਨ ਨਾ ਹੋ ਜਾਵੇ, ਜਾਨੀ ਮਾਲੀ ਕੋਈ ਵੀ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਠੀਕ ਆ ਕਿਸੇ।
ਹੁਣ ਨੇੜੇ ਨੇੜੇ ਜਿਵੇਂ ਜਿਵੇਂ ਅਸੀਂ ਖੇਤਾਂ 'ਚ ਆਉਂਦੇ ਹਾਂ, ਰਾਤ ਬਰਾਤੇ ਖੇਤਾਂ 'ਚ ਪਾਣੀ ਧਾਣੀ ਲਾਉਣ ਆਉਂਦੇ ਆ, ਉਹਨਾਂ ਨੂੰ ਵੀ ਪੂਰਾ ਖਤਰਾ ਇੱਥੋਂ ਲੰਘਣ ਦਾ।
ਹਾਂ। ਉਹ ਠੀਕ ਆ ਗੱਲ।